ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਦੁਆਰਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਦਾ ਕਹਿਣਾ ਕਿ ਛੱਬੀ ਜਨਵਰੀ ਨੂੰ ਹੋਣ ਵਾਲੀ ਪੰਜਾਬ ਦੀ ਝਾਤੀ ਨੂੰ ਜਿਹੜਾ ਉਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ।
ਉਹ ਕਹਿੰਦੇ ਇੱਕ ਪਾਸੇ ਜਦੋਂ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਕੱਲ੍ਹ ਅਜੇ ਪ੍ਰਧਾਨ ਮੰਤਰੀ ਸਾਹਿਬ ਖੁਦ ਵੀਰ ਬਾਲ ਦਿਵਸ ਮਨਾ ਕੇ ਹਟੇ ਨੇ, ਪੰਜਾਬ ਦੀ ਝਾਕੀ ਨੂੰ ਬਾਹਰ ਕੱਢ ਦਿੱਤਾ ਗਿਆ।
ਜਥੇਦਾਰ ਕੌਂਕੇ ਦੇ ਰਿਪੋਰਟ ਤੋਂ ਬਾਅਦ ਐਕਸ਼ਨ ਦੇ ਵਿੱਚ ਜਿਹੜੀ ਆਈ ਸ਼੍ਰੋਮਣੀ ਕਮੇਟੀ ਨੇ ਇੱਕ ਵੱਡਾ ਫੈਸਲਾ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ।
ਜਦੋਂ ਅਜੀਤ ਸਿੰਘ ਜਸਟਿਸ ਅਜੀਤ ਸਿੰਘ ਬੈਂਸ, ਜਿਨ੍ਹਾਂ ਨੇ ਸਤਾਨਵੇਂ ਚ ਬਾਦਲ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ ਇੱਕ ਜਾਂਚ ਕਰਾਉਣ ਲਈ ਆਖਿਆ, ਉਹ ਏਡੀਜੀਪੀ ਬੀਪੀ ਤਿਵਾੜੀ ਸਾਹਿਬ ਨੂੰ ਜਿੰਮਾ ਦਿੱਤਾ, ਉਹਨਾਂ ਨੇ ਰਿਪੋਰਟ ਦੇਤੀ। ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਬਾਦਲ ਸਾਹਿਬ ਨੇ ਕਿਉਂ ਰੋਕ ਕੇ ਰੱਖੀ ਤੇ ਫਿਰ ਅਸੀਂ ਚੌਦਾਂ ਸਾਲ ਕਿਉਂ ਦੱਬਿਆ ਰੱਖਿਆ?
ਜੀ।
ਅੱਜ ਸ਼੍ਰੋਮਣੀ ਕਮੇਟੀ ਚੱਲੀ ਹੈ, ਕੀ ਸ਼੍ਰੋਮਣੀ ਕਮੇਟੀ ਨੂੰ ਇਹ ਤੋਂ ਪਹਿਲਾਂ ਪਤਾ ਨਹੀਂ ਸੀ ਵੀ ਜਥੇਦਾਰ ਕੌਂਕੇ ਸਾਹਿਬ ਗਾਇਬ ਹੋਏ ਨੇ? ਉਹ ਅਜੇ ਤੱਕ ਭਗੌੜੇ ਕਰਾਰ ਦਿੱਤੇ ਹੋਏ ਹੈ, ਜਦ ਕਿ ਚਸ਼ਮਦੀਦਾਂ ਦੇ ਮੁਤਾਬਕ ਸੀਆਈਏ ਸਟਾਫ ਜਾਂ ਸਦਰ ਥਾਣੇ ਦੇ ਵਿੱਚ ਉਹਨਾਂ ਦੇ ਗੋਲੀ ਮਾਰੀ ਗਈ।
ਪੰਜਾਬ ਦੇ ਪਝੱਤਰ ਸ਼ਹਿਰਾਂ ਦੇ ਵਿੱਚ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਜੀ। ਮੌਸਮ ਨੂੰ ਲੈ ਕੇ ਲਗਾਤਾਰ ਜਿਹੜਾ ਮੌਸਮ ਖਰਾਬ ਹੁੰਦਾ ਜਾ ਰਿਹਾ, ਉਸ ਨੂੰ ਲੈ ਕੇ ਹੁਣ ਅਲਰਟ ਆ ਉਹ ਜਾਰੀ ਕੀਤਾ ਗਿਆ ਜੀ। ਕਿਸਾਨਾਂ ਨੂੰ ਜਿਹੜਾ ਪੁਲਿਸ ਨੇ ਘਰੋਂ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਭਵਾਨੀਗੜ੍ਹ ਦੇ ਨੇੜੇ ਇੱਕ ਕਿਸਾਨ ਨੂੰ ਘਰੋਂ ਪੁਲਿਸ ਨੇ ਦਰਵਾਜ਼ਾ ਤੋੜ ਕੇ ਜੀ ਜਿਹੜਾ ਗ੍ਰਿਫਤਾਰ ਕੀਤਾ
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਗੰਨਾ ਕਮਿਸ਼ਨ ਹੈ, ਉਹਨਾਂ ਦੇ ਨਾਲ ਕਿਸਾਨਾਂ ਦੀ ਗੱਲਬਾਤ ਹੁੰਦੀ ਹੈ,
ਜੀ।
ਗੰਨੇ ਸੰਬੰਧੀ ਮੰਗਾਂ ਪ੍ਰਤੀ ਗੱਲਬਾਤ ਕੀਤੀ ਜਾਂਦੀ ਹੈ। ਪਤਾ ਲੱਗਿਆ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਗੰਨੇ ਸੰਬੰਧੀ ਮੰਗਾਂ ਨੇ ਸਤਾਈ ਤੋਂ ਪਹਿਲਾਂ ਪਹਿਲਾਂ ਪੂਰੀਆਂ ਕਰ ਦਿਓ, ਨਹੀਂ ਫਿਰ ਅਸੀਂ ਧਰਨਾ ਦੇਵਾਂਗੇ।
ਜੀ।
ਧਰਨਾ ਨਹੀਂ ਦੇਵਾਂਗੇ, ਧੂਰੀ ਦੇ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਾਂਗੇ।
ਚੱਕ ਲਿਆ, ਉਹ ਜਾ ਰਹੇ ਨੇ, ਦੇਖੋ ਪ੍ਰਧਾਨ ਸਾਹਿਬ ਨੂੰ ਭਿੰਦਰ ਨੂੰ।
ਕਾਂਗਰਸ ਦੇ ਵੱਲੋਂ ਕੱਲ੍ਹ ਮੀਟਿੰਗ ਕੀਤੀ ਗਈ ਹੈ ਹਾਈ ਕਮਾਨ ਨੇ, ਤਾਂ ਉੱਥੇ ਹੀ ਜਿਹੜੇ ਕਹਿੰਦੇ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਕਾਫੀ ਸਖਤ ਲਹਿਜੇ ਵਿੱਚ ਪੇਸ਼ ਆਏ, ਤਾਂ ਜਿਸ ਦੇ ਚੱਲਦਿਆਂ ਉਹਨਾਂ ਨੇ ਕੁਝ ਗੱਲਾਂ ਨਿਕਲ ਕੇ ਇਹ ਵੀ ਸਾਹਮਣੇ ਆਈਆਂ ਨੇ ਵੀ ਜਿਹੜੀ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਨੂੰ ਝਾੜ ਪਾਈ ਹੈ।
ਰਾਹੁਲ ਗਾਂਧੀ ਨੇ ਕਿਹਾ ਕਿ ਅਨੁਸ਼ਾਸਨਹੀਨਤਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਦੇ ਵਿੱਚ ਭਾਵੇਂ ਕਹਿੰਦੇ ਮੌਜੂਦਾ ਪ੍ਰਧਾਨ ਹੋਵੇ ਜਾਂ ਸਾਬਕਾ।
Punjab Police ਦੇ ਵੱਲੋਂ ਅੱਜ ਆਪਣਾ ਇੱਕ ਸਾਲ ਦਾ ਜਿਹੜਾ ਰਿਕਾਰਡ ਉਹ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵੱਡੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਤੇ ਨਾਲ ਹੀ ਸੱਠ ਜਿਹੜੇ ਐਨਕਾਊਂਟਰ ਕੀਤੇ ਗਏ ਨੇ, ਜਿਸ ਦੇ ਵਿੱਚ ਨੌ ਗੈਂਗਸਟਰ ਜਿਹੜੇ ਉਹ ਮਾਰੇ ਗਏ ਨੇ। ਜਗੀਰ ਕੌਰ ਦਾ ਕਹਿਣਾ ਹੈ ਕਿ ਮੈਂ ਪਾਰਟੀ ਨਹੀਂ ਛੱਡੀ ਸੀ, ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਲੱਗਦਾ ਹੈ ਕਿ ਉਹ ਪਾਰਟੀ ਦੇ ਵਿੱਚ ਮੁੜ ਆਉਣ ਨੂੰ ਜਿਹੜਾ ਤਿਆਰ ਨੇ।
ਅਕਾਲੀ ਦਲ ਦੀ ਸਥਿਤੀ ਉਦੋਂ ਹੀ ਕਾਇਮ ਆਵੇਗੀ ਜਦੋਂ ਉਹ ਲੋਕਾਂ ਦੇ ਵਿੱਚ ਉਹਨਾਂ ਦੀ ਭੱਲ, ਉਹਨਾਂ ਦਾ ਅਸਰ ਦਿਖਾਈ ਦੇਵੇਗਾ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਅੱਜ ਪਟਿਆਲਾ ਵਿਖੇ ਸਿੱਟ ਦੇ ਅੱਗੇ ਪੇਸ਼ ਹੋਣਾ ਸੀ, ਜਿਨ੍ਹਾਂ ਨੇ ਸਿੱਟ ਅੱਗੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਜੀ। Ik Meri vi Suno ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਦੁਆਰਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਕਿ ਛੱਬੀ ਜਨਵਰੀ ਨੂੰ ਹੋਣ ਵਾਲੀ ਪੰਜਾਬ ਦੀ ਝਾਤੀ ਨੂੰ ਜਿਹੜਾ ਉਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ।
ਦੇਖੋ, ਇਹ ਜਿਹੜਾ ਪੰਜਾਬ ਦੀ ਝਾਕੀ ਨੂੰ ਬਾਹਰ ਕੱਢਣਾ, ਇਹ ਆਪਣੇ ਆਪ ਦੇ ਵਿੱਚ ਇੱਕ ਕਾਫੀ ਵੱਡਾ ਕਦਮ ਹੈ। ਮੁੱਖ ਮੰਤਰੀ ਕਦੇ ਵੀ ਸਮੇਂ ਨੂੰ ਜੋੜ ਅਜਾਈ ਨਹੀਂ ਜਾਣ ਦਿੰਦੇ, ਉਹ ਜੋੜਦੇ ਆ ਨਾਲ। ਉਹ ਕਹਿੰਦੇ ਇੱਕ ਪਾਸੇ ਜਦੋਂ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਕੱਲ੍ਹ ਅਜੇ ਪ੍ਰਧਾਨ ਮੰਤਰੀ ਸਾਹਿਬ ਖੁਦ ਵੀਰ ਬਾਲ ਦਿਵਸ ਮਨਾ ਕੇ ਹਟੇ ਨੇ, ਪੰਜਾਬ ਦੀ ਝਾਕੀ ਨੂੰ ਬਾਹਰ ਕੱਢ ਦਿੱਤਾ ਗਿਆ ਕੇਂਦਰ ਨੇ। ਉਹ ਕਹਿੰਦੇ ਕੇਂਦਰ ਨੇ ਅਗਸਤ ਮਹੀਨੇ ਦੌਰਾਨ ਚਿੱਠੀ ਲਿਖ ਕੇ ਪੁੱਛਿਆ ਸੀ ਕਿ ਤੁਸੀਂ ਇੱਛਾ ਰੱਖਦੇ ਹੋ ਛੱਬੀ ਜਨਵਰੀ ਵਾਲੇ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਤੁਸੀਂ ਪੰਜਾਬ ਦੀ ਝਾਕੀ ਹੋਣੀ ਚਾਹੀਦੀ ਹੈ ਜਾਂ ਨਹੀਂ। ਉਹ ਕਹਿੰਦੇ ਅਸੀਂ ਕਿਹਾ ਦੋ ਹਜ਼ਾਰ ਚੌਵੀ, ਪੱਚੀ, ਛੱਬੀ ਪੰਜਾਬ ਦੀ ਝਾਕੀ ਕੱਢੇ ਜਾਣ ਦੀ ਇੱਛਾ ਪ੍ਰਗਟ ਕਰਦੇ ਹਨ। ਉਹ ਕਹਿੰਦੇ ਅਸੀਂ ਤਿੰਨ ਝਾਕੀਆਂ ਪੰਜਾਬ ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ, Mai Bhago, first lady warrior of Sikhism, warrior of Sikhism, Punjab ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ ਕੇਂਦਰ ਨੂੰ ਭੇਜੀਆਂ ਸਨ, ਨਾਲ ਹੀ ਡਿਜ਼ਾਈਨ ਵੀ ਭੇਜੇ ਸਨ, ਜਿਸ ਨੂੰ ਕੇਂਦਰ ਸਰਕਾਰ ਵੱਲੋਂ ਰੱਦ ਕਰਤਾ। ਇਹ ਵਿਤਕਰਾ ਪੰਜਾਬ ਦੇ ਜ਼ਖਮਾਂ ਤੇ ਲੂਣ ਹੈ।
ਤੇ ਪਿਛਲੇ ਸਾਲ ਵੀ ਪੰਜਾਬ ਦੀ ਝਾਕੀ ਨਹੀਂ ਸੀ। ਸਾਡੇ ਵਿਰਸੇ ਤੇ ਕੁਰਬਾਨੀਆਂ ਨੂੰ ਖਤਮ ਕਰਨ ਵਾਲੀ ਗੱਲ ਹੈ। ਤਿੰਨ ਕਰੋੜ ਪੰਜਾਬੀਆਂ ਨਾਲ ਧੱਕਾ ਹੈ। ਉਹ ਕਹਿੰਦੇ ਸਾਰੀਆਂ ਝਾਕੀਆਂ ਪੰਜਾਬ 'ਚ ਛੱਬੀ ਜਨਵਰੀ ਨੂੰ ਹੋਣ ਵਾਲੇ ਸਮਾਰੋਹ 'ਚ ਕੱਢੀਆਂ ਜਾਣਗੀਆਂ, ਜਿੱਥੇ ਸੂਬਾ ਪੱਧਰੀ ਸਮਾਗਮ ਹੋਵੇਗਾ। ਜੇ ਇਸ ਤਰੀਕੇ ਦੇ ਨਾਲ ਇਹ ਵਿਤਕਰਾ ਕੀਤਾ ਗਿਆ ਤਾਂ ਮੈਂ ਸਮਝਦਾ ਮਾੜੀ ਗੱਲ ਹੈ। ਪਰ ਇਹਦੇ ਨਾਲ ਹੀ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਤਾਲਮੇਲ ਜਾਂ ਹਿੱਲਿਆ ਵਾ ਨਾ ਇੱਕ ਦੂਜੇ ਨਾਲ,
ਜੀ,
ਇਹਦੇ ਲਈ ਉਹ ਵੀ ਜ਼ਿੰਮੇਵਾਰ ਹੈ। ਇਹ ਕਹਿੰਦੇ ਸਾਡੇ ਫੰਡ ਰੋਕੇ ਵੇਤਨ ਤੁਸੀਂ, ਤੇ ਪੰਜਾਬ ਗਿਆ ਕਿੱਦਣ ਹੈ?
ਜੀ।
ਕੀ ਤੁਸੀਂ ਵਿੱਤ ਮੰਤਰੀ ਨਾਲ ਕਦੇ ਮੁਲਾਕਾਤ ਕੀਤੀ? ਪ੍ਰਧਾਨ ਮੰਤਰੀ ਦੇ ਧਿਆਨ ਚ ਲਿਆਗੋ। ਇੱਕ ਗੱਲ ਤਾਂ ਪੱਕੀ ਹੈ, ਜਿੱਥੇ ਭਾਜਪਾ ਦੀਆਂ ਵਿਰੋਧੀ ਸਰਕਾਰਾਂ ਨੇ ਉੱਥੇ ਉਹ ਵਿਤਕਰੇ ਤਾਂ ਕਰਦੇ ਹੀ ਨੇ। ਹੁਣ ਤੋਂ ਨਹੀਂ ਚੱਲਿਆ, ਪਹਿਲਾਂ ਤੋਂ ਹੀ ਚੱਲਿਆ। ਤੇ ਜਿੱਥੇ ਹੋਰ ਚੀਜ਼ਾਂ ਨੇ ਉੱਥੇ ਕੀ ਕਰੋਗੇ? ਮੇਰਾ ਖਿਆਲ ਪੰਜਾਬ ਇੱਕ ਵੱਡਾ ਰਾਜ ਹੈ, ਇੱਕ ਰਾਜ ਹੈ ਜਿਹਦਾ ਕੁਰਬਾਨੀਆਂ ਦਾ ਬਹੁਤ ਵੱਡਾ ਹਿੱਸਾ ਹੈ, ਭਾਵੇਂ ਸੀਟਾਂ ਸਾਡੇ ਕੋਲ ਤੇਰਾਂ ਹੀ ਨੇ।
ਜੀ
ਕੇਂਦਰ ਦਾ ਤੇ ਪੰਜਾਬ ਦਾ ਆਪਸ ਵਿੱਚ ਦੀ ਚੰਗਾ ਤਾਲਮੇਲ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਮੀ ਹੈ। ਸੂਬਾ ਸਰਕਾਰ ਨੂੰ ਵੀ ਪੰਜਾਬ ਤੇ ਜਿਹੜੀ ਸਾਡੀ ਕੇਂਦਰ ਸਰਕਾਰ ਹੈ ਉਹਦੇ ਨਾਲ ਆਪਣਾ ਤਾਲਮੇਲ ਹੋਰ ਵਧਾਉਣਾ ਚਾਹੀਦਾ। ਜੀ
ਜੀ। ਉਧਰ ਜਥੇਦਾਰ ਕੌਂਕੇ ਦੇ ਰਿਪੋਰਟ ਤੋਂ ਬਾਅਦ ਐਕਸ਼ਨ ਦੇ ਵਿੱਚ ਜਿਹੜੀ ਆਈ ਸ਼੍ਰੋਮਣੀ ਕਮੇਟੀ ਨੇ ਇੱਕ ਵੱਡਾ ਫੈਸਲਾ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ ਜੀ।
ਇਹ ਸ਼੍ਰੋਮਣੀ ਕਮੇਟੀ ਦੱਸਣਾ ਕੀ ਚਾਹੁੰਦੀ ਹੈ?
ਜੀ।
ਜਥੇਦਾਰ ਸਾਹਿਬ ਦੀ ਰਿਪੋਰਟ ਤੋਂ ਬਾਅਦ ਉਹਨਾਂ ਦੇ ਜਿਹੜੇ ਐਡਵੋਕੇਟ ਨੇ ਸਰਦਾਰ ਭਗਵੰਤ ਸਿੰਘ, ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਹੋਰ ਸ਼ਖਸੀਅਤਾਂ ਨੇ ਉਹਨਾਂ ਦੇ ਨਾਲ ਗੁਰਚਰਨ ਸਿੰਘ ਗਰੇਵਾਲ ਸਾਹਿਬ, ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਮਾਮਲੇ ਵਿੱਚ ਭਗਵੰਤ ਸਿੰਘ ਦੀ ਟੀਮ ਨੂੰ ਲਾਇਆ। ਪਹਿਲਾਂ ਮੈਂ ਇਹ ਪੁੱਛਦਾ, ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਜਥੇਦਾਰ ਸਾਹਿਬ ਗਾਇਬ ਹੋਏ ਨੇ। ਚਲੋ ਮੰਨ ਲਿਆ ਉਸ ਵੇਲੇ ਤਾਂ ਸਾਹਿਬ ਬੇਅੰਤ ਸਿੰਘ ਦੀ ਸਰਕਾਰ ਸੀ ਤੇ K P S Gill Punjab police ਦੇ ਡੀਜੀਪੀ ਸਨ।
ਪਰ ਜਦੋਂ ਅਜੀਤ ਸਿੰਘ ਜਸਟਿਸ ਅਜੀਤ ਸਿੰਘ ਬੈਂਸ, ਜਿਨ੍ਹਾਂ ਨੇ ਸਤਾਨਵੇਂ ਚ ਬਾਦਲ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ ਇੱਕ ਜਾਂਚ ਕਰਾਉਣ ਲਈ ਆਖਿਆ, ਉਹ ਏਡੀਜੀਪੀ ਬੀਪੀ ਤਿਵਾੜੀ ਸਾਹਿਬ ਨੂੰ ਜਿੰਮਾ ਦਿੱਤਾ, ਉਹਨਾਂ ਨੇ ਰਿਪੋਰਟ ਦਿੱਤੀ। ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਬਾਦਲ ਸਾਹਿਬ ਨੇ ਕਿਉਂ ਰੋਕ ਕੇ ਰੱਖੀ? ਫਿਰ ਸੱਤ ਤੋਂ ਸਤਾਰਾਂ ਤੱਕ ਕਿਉਂ ਰੋਕੀ? ਇਸ ਅਰਸੇ ਦੌਰਾਨ ਸਭ ਤੋਂ ਵੱਧ ਸਮਾਂ ਅਕਾਲੀ ਦਲ ਦਾ ਹੈ। ਜਥੇਦਾਰ ਸਾਹਿਬ ਨੇ, ਬੈਂਸ ਸਾਹਿਬ ਨੇ ਰਿਪੋਰਟ ਪ੍ਰਾਪਤ ਕੀਤੀ ਤੇ ਜਥੇਦਾਰ ਸਾਹਿਬ ਨੂੰ ਦਿੱਤੀ ਉਹਨਾਂ ਨੇ, ਤੇ ਜਥੇਦਾਰ ਦੀ ਕੁਰਸੀ ਤੇ ਬੈਠਣ ਵਾਲੀ ਇਹ ਸ਼ਖਸੀਅਤਾਂ, ਇਹਨਾਂ ਨੂੰ ਨਾ ਕੋਈ ਕਹਿਣ ਹੋ ਗਿਆ ਕਿ ਸਾਡਾ ਕਾਰਜਕਾਰੀ ਜਥੇਦਾਰ ਅਣਮਨੁੱਖੀ ਤਸੀਹਿਆਂ ਦੇ ਵਿੱਚ ਉਹਨੂੰ ਤਸੀਹੇ ਦੇ ਕੇ ਖਤਮ ਕੀਤਾ ਗਿਆ। ਪਹਿਲਾਂ ਕਹਿੰਦੇ ਉਹਨਾਂ ਨੂੰ ਅਠਾਰਾਂ ਦਸੰਬਰ ਬੁਲਾਇਆ, ਫਿਰ ਵੀਹ ਦਸੰਬਰ, ਫਿਰ ਪੱਚੀ ਦਸੰਬਰ ਜੋ ਤੀਜੀ ਵਾਰ ਬੁਲਾਇਆ, ਉਹ ਘਰੇ ਕਹਿ ਕੇ ਆਏ ਸੀ ਕਿ ਆਖਰੀ ਦਰਸ਼ਨ ਨੇ
ਜੀ,
ਵੀ ਹੁਣ ਇਹਨਾਂ ਨੇ ਮੈਨੂੰ ਛੱਡਣਾ ਨਹੀਂ। ਜਥੇਦਾਰ ਸਾਹਿਬ ਦੀ ਪ੍ਰਸਿੱਧੀ ਬਹੁਤ ਸੀ ਜਥੇਦਾਰ ਸਾਹਿਬ ਜਿੰਨੇ ਝਗੜੇ ਵਗੈਰਾ ਉਹਨਾਂ ਕੋਲੇ ਆਉਂਦੇ, ਉਹ ਸਾਰਿਆਂ ਦੇ ਮਸਲੇ ਹੱਲ ਕਰਾ ਦਿੰਦੇ ਸੀ ਉਹਨਾਂ ਦੀ ਇਹ ਪ੍ਰਸਿੱਧੀ ਦੂਜਿਆਂ ਨੂੰ ਭਾਉਂਦੀ ਨਹੀਂ ਸੀ।
ਜੀ। ਜੀ।
ਅਸੀਂ ਬਾਕੀਆਂ ਨੂੰ ਤਾਂ ਦੋਸ਼ੀ ਦਈਏ
ਜੀ,
ਬੇਅੰਤ ਸਿੰਘ ਉਹਨਾਂ ਦੇ ਨਾਲ ਜੋ ਵਾਪਰਿਆ ਸਭ ਦੇ ਸਾਹਮਣੇ ਹੈ। ਸ਼੍ਰੀਮਤੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਫੌਜਾਂ ਚਾੜ੍ਹੀਆਂ ਤੇ ਜੋ ਉਹਨਾਂ ਨਾਲ ਵਾਪਰਿਆ, ਸਜ਼ਾ ਤਾਂ ਮਿਲੀ ਨਾ ਉਹਨਾਂ ਨੂੰ। ਤੇ ਫਿਰ ਅਸੀਂ ਚੌਦਾਂ ਸਾਲ ਕਿਉਂ ਦੱਬਿਆ ਰੱਖਿਆ ਅੱਜ ਸ਼੍ਰੋਮਣੀ ਕਮੇਟੀ ਚੱਲੀ ਹੈ, ਕੀ ਸ਼੍ਰੋਮਣੀ ਕਮੇਟੀ ਨੂੰ ਇਹ ਤੋਂ ਪਹਿਲਾਂ ਪਤਾ ਨਹੀਂ ਸੀ ਵੀ ਜਥੇਦਾਰ ਕੌਂਕੇ ਸਾਹਿਬ ਗਾਇਬ ਹੋਏ ਨੇ?
ਜੀ?
ਉਹ ਅਜੇ ਤੱਕ ਭਗੌੜੇ ਕਰਾਰ ਦਿੱਤੇ ਹੋਏ ਹੈ, ਜਦ ਕਿ ਚਸ਼ਮਦੀਦਾਂ ਦੇ ਮੁਤਾਬਕ ਸੀਆਈਏ ਸਟਾਫ ਜਾਂ ਸਦਰ ਥਾਣੇ ਦੇ ਵਿੱਚ ਉਹਨਾਂ ਦੇ ਗੋਲੀ ਮਾਰੀ ਗਈ। ਗੋਲੀ ਮਾਰਨ ਤੋਂ ਬਾਅਦ ਉਹਨਾਂ ਦੇ ਕਹਿੰਦੇ ਆ ਕਿ ਟੁਕੜੇ ਕਰਕੇ, ਜੋ ਰਿਪੋਰਟਾਂ ਹੁਣ ਆ ਕੇ ਚੱਲ ਰਹੀਆਂ ਨੇ, ਉਹਨਾਂ ਨੂੰ ਸਤਲੁਜ ਦਰਿਆ ਦੇ ਵਿੱਚ ਰੋੜਿਆ ਗਿਆ
ਜੀ।
ਤਾਂ ਇਹਨਾਂ ਦੀ ਜ਼ਿੰਮੇਵਾਰੀ ਕਿਉਂ ਨਹੀਂ ਬਣਦੀ? ਗੁਰਵਿੰਦਰ ਸਿੰਘ ਬਾਜਵਾ ਇੱਕ ਆਗੂ ਨੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਇੱਕ ਕੀ ਹੈ ਕਿ ਜਿਨ੍ਹਾਂ ਨੇ ਇਹ ਰਿਪੋਰਟ ਦੱਬੀ ਰੱਖੀ ਉਹਨਾਂ ਨੂੰ ਵੀ ਤਲਬ ਕਰੋ।
ਜੀ,
ਇਸ਼ਾਰਾ ਕਿੱਧਰ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲ। ਜਦੋਂ ਅਠਾਨਵੇਂ ਚ ਨੜਿਨਵੇਂ ਚ ਉਹਨਾਂ ਕੋਲੇ ਰਿਪੋਰਟ ਵਾਪਸ ਆ ਗਈ ਤੇ ਉਹ ਰਿਪੋਰਟ ਨੂੰ ਕਾਰਵਾਈ ਕਿਉਂ ਨਾ ਕੀਤੀ, ਐਕਸ਼ਨ ਕਿਉਂ ਨਾ ਕੀਤਾ? ਉਲਟਾ ਕੌਂਕੇ ਸਾਹਿਬ ਨੂੰ ਇਸ ਹੱਦ ਤੱਕ ਪਹੁੰਚਾਉਣ ਵਾਲੇ ਬੰਦੇ ਨੂੰ ਡੀਜੀਪੀ ਲਾਇਆ
ਜੀ।
ਇੱਕ ਇਜ਼ਹਾਰ ਆਲਮ ਜੀ ਨੇ ਆਲਮ ਸੈਨਾ ਬਣਾ ਕੇ ਸਿੱਖਾਂ ਦੇ ਨੌਜਵਾਨਾਂ ਦਾ ਕਤਲ ਕੀਤਾ, ਉਹਦੀ ਧਰਮ ਪਤਨੀ ਨੂੰ ਟਿਕਟ ਦਿੱਤੀ।
ਜੇ ਪੱਲਾ ਚੱਕੀਏ ਢਿੱਡ ਆਪਦਾ ਹੀ ਨੰਗਾ ਹੁੰਦਾ
ਜੀ।
ਸੋ ਹੁਣ ਇਹ ਉੱਥੇ ਗਏ ਨੇ, ਪੱਚੀ ਸਾਲ ਇਹ ਦੱਬੀ ਰਹੀ ਤੇ ਉਦੋਂ ਬਾਅਦ ਹੁਣ ਜਥੇਦਾਰ ਸਾਹਿਬ ਕੋਲੇ ਗਈ ਆ ਤਾਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਕਿ ਤੁਸੀਂ ਕਤਲ ਦਾ ਪਰਚਾ ਦਰਜ ਕਰਾਓ
ਜੀ।
ਤੇ ਜੇ ਅੱਜ Bhagwant Mann ਦੀ ਸਰਕਾਰ ਨੇ ਇਹ ਸਾਰਾ ਕੁਝ ਕਰਤਾ, ਅਸਲ ਤੁਸੀਂ ਸਮਝੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਬਲਾ ਉਹਨਾਂ ਦੇ ਖਤਮ ਹੋਣ ਲੱਗਦੀ ਹੈ, ਸਿਰੇ ਲੱਗਦੀ ਹੈ ਤੇ ਨਵੀਂ ਸਮੱਸਿਆ 'ਚ ਘਿਰ ਜਾਂਦੇ ਨੇ। ਠੀਕ ਹੈ, ਇਹ ਜਾਏ ਆਪਣੀ ਡਿਊਟੀ ਨਿਭਾਏ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਆਪਣੇ ਪੱਧਰ ਤੇ ਕੀ ਕੀਤਾ ਇਹ ਵੀ ਸਵਾਲ ਜਿਹੜੇ ਆ ਜਵਾਬ ਮੰਗਦੇ ਆ।
ਜੀ, ਜੀ। ਪੰਜਾਬ ਦੇ ਪਝੱਤਰ ਸ਼ਹਿਰਾਂ ਦੇ ਵਿੱਚ ਜਿਹੜਾ ਅਲਰਟ ਆ ਉਹ ਜਾਰੀ ਕੀਤਾ ਗਿਆ ਜੀ। ਮੌਸਮ ਨੂੰ ਲੈ ਕੇ ਲਗਾਤਾਰ ਜਿਹੜਾ ਮੌਸਮ ਖਰਾਬ ਹੁੰਦਾ ਜਾ ਰਿਹਾ, ਉਸ ਨੂੰ ਲੈ ਕੇ ਹੁਣ ਅਲਰਟ ਆ ਉਹ ਜਾਰੀ ਕੀਤਾ ਗਿਆ ਜੀ।
ਦੇਖੋ ਭੰਗੂ ਸਾਹਿਬ, ਧੁੰਦ ਦੇ ਦਿਨ ਚੱਲ ਰਹੇ ਨੇ, ਧੁੰਦ ਬਹੁਤ ਵੱਡੇ ਪੱਧਰ ਤੇ ਪੈ ਰਹੀ ਹੈ
ਜੀ।
ਇਸੇ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਡਾਕਟਰ ਵੀ ਇਹ ਕਹਿ ਦਿੰਦੇ ਨੇ ਵੀ ਭਾਈ ਸੈਰ ਸੂਰ ਨਾ ਹੀ ਕਰਿਓ ਤਾਂ ਚੰਗਾ।
ਜੀ।
ਉਹਦਾ ਮੁੱਖ ਕਾਰਨ ਹੈ ਆਕਸੀਜਨ ਦਾ ਫਰਕ ਪੈ ਜਾਂਦਾ
ਜੀ।
ਮੈਂ ਵੀ ਜਦੋਂ ਅੱਜ ਸਵੇਰੇ ਸੈਰ ਕਰ ਰਿਹਾ ਸੀ ਤਾਂ ਮਹਿਸੂਸ ਹੋਇਆ
ਜੀ,
ਤੇ ਪਝੱਤਰ ਸ਼ਹਿਰਾਂ ਦੇ ਵਿੱਚ ਕਹਿਤਾ ਸੰਘਣੀ ਧੁੰਦ। ਇਹ ਸ਼ਹਿਰ ਕਿਹੜੇ ਕਿਹੜੇ ਨੇ? ਸਰਦੂਲਗੜ੍ਹ, ਬੁਢਲਾਡਾ, ਲਹਿਰਾ ਗਾਗਾ, ਮਾਨਸਾ, ਸੁਨਾਮ, ਸੰਗਰੂਰ, ਬਰਨਾਲਾ, ਤਪਾ, ਧੂਰੀ, ਮੂਨਕ, ਪਾਤੜਾਂ, ਸਮਾਣਾ, ਪਟਿਆਲਾ, ਨਾਭਾ, ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਅਮਲੋਹ, ਮੋਹਾਲੀ, ਤਲਵੰਡੀ ਸਾਬੋ ਆਦਿ ਸ਼ਾਮਲ ਨੇ। ਇਸ ਤੋਂ ਇਲਾਵਾ ਅਬੋਹਰ, ਮਲੋਟ, ਬਠਿੰਡਾ, ਗਿੱਦੜਬਾਹਾ, ਫਾਜ਼ਿਲਕਾ, ਰਾਮਪੁਰਾ ਫੂਲ, ਜੈਤੋ, ਮੁਕਤਸਰ ਸਾਹਿਬ, ਜਲਾਲਾਬਾਦ, ਬਸੀ ਪਠਾਣਾ, ਖੰਨਾ, ਪਾਇਲ, ਖਰੜ, ਖਮਾਣੋ, ਲੁਧਿਆਣਾ ਤੇ ਲੁਧਿਆਣਾ ਪੂਰਬੀ, ਆਪਣਾ ਚਮਕੌਰ ਸਾਹਿਬ, ਸਮਰਾਲਾ, ਰੋਪੜ, ਬਲਾਚੌਰ, ਬਾਘਾ ਪੁਰਾਣਾ, ਫਰੀਦਕੋਟ ਆਦਿ ਨੂੰ ਵੀ ਅਲਰਟ ਵਿੱਚ ਸ਼ਾਮਲ ਕੀਤਾ ਗਿਆ ਹੈ ਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਚਾ ਰੱਖੋ। ਵੈਸੇ ਵੀ ਜਦੋਂ ਠੰਡ ਜ਼ਿਆਦਾ ਹੋ ਜਾਂਦੀ ਹੈ ਤੇ ਉਦੋਂ ਮੌਸਮ, ਠੰਡ ਦੇ ਮੌਸਮ ਵਿੱਚ ਡਾਕਟਰ ਵੀ ਕਹਿ ਦਿੰਦੇ ਆ ਵੀ ਸਲਾਹ ਨਾ, ਖਾਸ ਕਰ ਵੱਡੀ ਉਮਰ ਵਾਲੇ ਵਿਅਕਤੀਆਂ ਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਜਦੋਂ ਧੁੱਪ ਨਿਕਲ ਆਈ ਸੈਰ ਫਿਰ ਉਸ ਵੇਲੇ ਕਰ ਲਈ ਜਾਵੇ।
ਜੀ। ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨਾਂ ਨੂੰ ਜਿਹੜਾ ਪੁਲਿਸ ਨੇ ਘਰੋਂ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਭਵਾਨੀਗੜ੍ਹ ਦੇ ਨੇੜੇ ਇੱਕ ਕਿਸਾਨ ਨੂੰ ਘਰੋਂ ਪੁਲਿਸ ਨੇ ਦਰਵਾਜ਼ਾ ਤੋੜ ਕੇ ਜੀ ਜਿਹੜਾ ਗ੍ਰਿਫਤਾਰ ਕੀਤਾ ਜੀ।
ਇਹ ਕਿਹੜਾ ਤਰੀਕਾ ਹੈ?
ਕਿ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਸਿਰਜ ਰਹੇ ਹੋ ਇਹਦਾ ਨੁਕਸਾਨ ਪੁਲਿਸ ਨੂੰ ਨਹੀਂ ਹੋਣਾ, ਸਰਕਾਰ ਨੂੰ ਹੋਣਾ ਹੈ।
ਜੀ,
ਅਸਲ ਦੇ ਵਿੱਚ ਗੱਲ ਕੀ ਹੈ ਭੰਗੂ, ਤੁਹਾਨੂੰ ਯਾਦ ਹੋਵੇਗਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਗੰਨਾ ਕਮਿਸ਼ਨ ਹੈ ਉਹਨਾਂ ਦੇ ਨਾਲ ਕਿਸਾਨਾਂ ਦੀ ਗੱਲਬਾਤ ਹੁੰਦੀ ਹੈ
ਜੀ, ਜੀ,
ਗੰਨੇ ਸੰਬੰਧੀ ਮੰਗਾਂ ਪ੍ਰਤੀ ਗੱਲਬਾਤ ਕੀਤੀ ਜਾਂਦੀ ਹੈ। ਪਤਾ ਲੱਗਿਆ ਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਗੰਨੇ ਸੰਬੰਧੀ ਮੰਗਾਂ ਨੇ ਸਤਾਈ ਤੋਂ ਪਹਿਲਾਂ ਪਹਿਲਾਂ ਪੂਰੀਆਂ ਕਰ ਦਿਓ, ਨਹੀਂ ਫਿਰ ਅਸੀਂ ਧਰਨਾ ਦੇਵਾਂਗੇ ਧਰਨਾ ਨਹੀਂ ਦੇਵਾਂਗੇ, ਧੂਰੀ ਦੇ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਾਂਗੇ ਧੂਰੀ ਦੇ ਰੇਲਵੇ ਸਟੇਸ਼ਨ ਤੇ ਰੇਲਾਂ ਚਾਰ ਪਾਸਿਓਂ ਆਉਂਦੀਆਂ ਨੇ ਇੱਕ ਤਾਂ ਲੁਧਿਆਣਾ ਮਲੇਰਕੋਟਲਾ ਧੂਰੀ ਦੂਜੀ ਬਠਿੰਡਾ ਰਾਮਪੁਰਾ ਬਰਨਾਲਾ ਧੂਰੀ ਤੀਜੀ ਇਧਰੋਂ ਮੂਨਕ, ਅੱਗੇ ਤੁਸੀਂ ਲੈ ਲਓ ਵੀ ਜਾਖਲ, ਸੁਨਾਮ, ਸੰਗਰੂਰ, ਭਾਵ ਦਿੱਲੀ ਵਾਲੇ ਪਾਸੇ ਆਉਂਦੀ ਹੈ ਤੇ ਚੌਥੀ ਇਧਰ ਤੁਹਾਡੇ ਪਿੰਡ ਵਾਲੇ ਪਾਸਿਓਂ ਨਾਭਾ, ਪਟਿਆਲਾ, ਰਾਜਪੁਰਾ ਵਗੈਰਾ ਵਗੈਰਾ ਇਹ ਦਿੱਲੀ ਨਾਲ ਜੁੜਦੀ ਹੈ ਇਹ ਵੀ ਜਾ ਕੇ ਸੋ ਉਹ ਕਹਿੰਦੇ ਸੀ ਵੀ ਅਸੀਂ ਸਤਾਈ ਤਰੀਕ ਤੋਂ ਫਿਰ ਰੇਲਾਂ ਰੋਕਾਂਗੇ
ਜੀ। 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 ਜੀ, ਜੀ, ਜੀ। ਜੀ, ਜੀ। ਜੀ।
ਇਸ ਸੰਬੰਧ ਦੇ ਵਿੱਚ ਜਿਹੜੇ ਇਹ ਹੈ ਭਾਰਤੀ ਕਿਸਾਨ ਯੂਨੀਅਨ ਆਜ਼ਾਦ
ਜੀ,
ਜਿਹੜੀ ਇਹਨਾਂ ਚੋਂ ਨਿਕਲੀ ਹੈ ਉਗਰਾਹਾਂ ਹੋਰਾਂ ਚੋਂ, ਉਹਦੇ ਆਗੂ ਨੇ ਜਸਵਿੰਦਰ ਸਿੰਘ ਲੌਂਗੋਵਾਲ
ਜੀ।
ਅੱਜ ਸਵੇਰੇ ਸਵੇਰੇ ਉਹਨਾਂ ਦਾ ਘਰ, ਆਗੂਆਂ ਦੇ ਫੋਨ ਬੰਦ ਕਰਤੇ ਘਰ ਪੂਰਾ ਆਸੇ-ਪਾਸੇ ਪੁਲਿਸ ਛਾਉਣੀ 'ਚ ਤਬਦੀਲ ਕਰਤਾ ਤੇ ਇਹ ਵੀਹ ਦਿਨਾਂ ਤੋਂ ਆਪਣੀ ਫਸਲ ਗੰਨੇ ਸੰਬੰਧੀ ਤੁਹਾਨੂੰ ਦੱਸ ਕੇ ਹਟਿਆ ਮੈਂ ਮੈਨੇਜਮੈਂਟ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹੈ।
ਜੀ, ਜੀ,
ਜਿਹੜੀ ਗੰਨਾ ਮਿੱਲ ਹੈ ਉਹਨਾਂ ਗੰਨੇ ਦੀ ਫਸਲ ਖਰੀਦਣ ਤੋਂ ਮੁੱਕਰ ਗਈ ਹੈ ਇੱਕੀ ਦਸੰਬਰ ਨੂੰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਗੰਨਾ ਕਮਿਸ਼ਨਰ ਨਾਲ ਗੱਲ ਹੋਈ ਹੈ
ਜੀ। ਜੀ,
ਤੇ ਦੋ ਟਰਾਲੀਆਂ ਹੀ ਖਰੀਦੀਆਂ, ਬਾਕੀ ਟਰਾਲੀਆਂ ਵੀ ਮਿੱਲ ਦੇ ਅੰਦਰ ਖੜੀਆਂ ਨੇ। ਉਹਨਾਂ ਨੇ ਇਨਕਾਰ ਕਰਤਾ ਤੇ ਅੱਜ ਇਹਨਾਂ ਨੇ ਕਹਿਤਾ ਸੀ ਧੂਰੀ ਰੇਲਵੇ ਸਟੇਸ਼ਨ ਰੋਕਾਂਗੇ ਤੇ ਇਹਨਾਂ ਨੂੰ ਗੁਪਤ ਤਰੀਕੇ ਦੇ ਨਾਲ, ਜਿਵੇਂ ਤੁਸੀਂ ਵੀ ਦੱਸਿਆ, ਇੱਕ ਕਿਸਾਨ ਦਾ ਗੇਟ ਤੋੜ ਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਵਿਖਾਵਾ ਕਰਨਾ, ਰੋਸ ਪ੍ਰਦਰਸ਼ਨ ਕਰਨਾ ਭਾਰਤ ਦਾ ਸੰਵਿਧਾਨ ਆਗਿਆ ਦਿੰਦਾ
ਜੀ ਜੀ
ਆਗਿਆ ਦਿੰਦਾ ਇਸ ਕਰਕੇ ਇਹ ਜਿਹੜਾ ਕੁਝ ਹੋਇਆ ਇਹ ਮੈਂ ਸਮਝਦਾ ਲੋਕਤੰਤਰ ਪ੍ਰਣਾਲੀ ਦੇ ਵਿੱਚ ਇਹ ਗਲਤ ਹੈ ਜੀ।
ਜੀ। ਜੀ। ਉਧਰ ਕਾਂਗਰਸ ਦੇ ਵੱਲੋਂ ਕੱਲ ਮੀਟਿੰਗ ਕੀਤੀ ਗਈ ਹੈ ਹਾਈ ਕਮਾਂਡ ਨੇ, ਤਾਂ ਉੱਥੇ ਹੀ ਜਿਹੜੇ ਕਹਿੰਦੇ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਕਾਫੀ ਸਖਤ ਲਹਿਜੇ ਵਿੱਚ ਪੇਸ਼ ਆਏ, ਤਾਂ ਜਿਸ ਦੇ ਚੱਲਦਿਆਂ ਉਹਨਾਂ ਨੇ ਕੁਝ ਗੱਲਾਂ ਨਿਕਲ ਕੇ ਇਹ ਵੀ ਸਾਹਮਣੇ ਆਈਆਂ ਨੇ ਵੀ ਜਿਹੜੀ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਨੂੰ ਝਾੜ ਪਾਈ ਹੈ ਜੀ।
ਦੇਖੋ, ਕੱਲ ਇਹਨਾਂ ਦੀ ਮੀਟਿੰਗ ਹੋਈ ਹੈ, ਢਾਈ ਦਰਜਨ ਦੇ ਲਗਭਗ ਆਗੂ ਜਿਹੜੇ ਆ ਕਾਂਗਰਸ ਦੇ ਉਹ ਸ਼ਾਮਲ ਹੋਏ ਸਨ। ਸੂਤਰਾਂ ਦੇ ਹਵਾਲੇ ਨਾਲ ਇਹ ਕਿਹਾ ਗਿਆ ਕਿ ਕਿਸੇ ਦਾ ਨਾਂ ਲਏ ਤੋਂ ਬਿਨਾਂ ਨਵਜੋਤ ਇਹਨਾਂ ਨੇ ਕਾਂਗਰਸੀ ਆਗੂਆਂ ਨੂੰ ਝਾੜ ਪਾਈਏ, ਆਪਸ ਵਿੱਚ ਦੀ ਇਸ਼ਾਰਾ ਕਰਦੇ ਆ ਵੀ ਨਵਜੋਤ ਸਿੱਧੂ ਵੱਲ ਇਸ਼ਾਰਾ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਅਨੁਸ਼ਾਸਨਹੀਨਤਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਦੇ ਵਿੱਚ ਭਾਵੇਂ ਕਹਿੰਦੇ ਮੌਜੂਦਾ ਪ੍ਰਧਾਨ ਹੋਵੇ ਜਾਂ ਸਾਬਕਾ, ਇੱਕ ਕਿਸਮ ਦਾ ਉਹਨਾਂ ਦੇ ਨਾਲ ਕਾਫੀ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਗਈ ਹੈ। ਵੱਡੀ ਪੱਧਰ ਦੇ ਉੱਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਪੰਜ ਘੰਟੇ ਇਹ ਮੀਟਿੰਗ ਚੱਲੀ ਹੈ। ਮੱਲਕਾਰਜੁਨ ਖੜਗੇ, ਕੇਸੀ ਵੇਣੂਗੋਪਾਲ, ਤੀਹ ਪਾਰਟੀ ਆਗੂ ਸ਼ਾਮਲ ਸਨ। ਜੋਗਿੰਦਰ ਯਾਦਵ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸੰਗਠਨਾਤਮਕ ਵਿਸ਼ੇ ਤੇ ਚਰਚਾ ਹੋਈ ਹੈ। ਰਾਜਾ ਵੜਿੰਗ ਨੇ ਕਿਹਾ ਕਿ ਹਾਈ ਕਮਾਨ ਨੇ ਹਾਲੇ ਤੱਕ ਆਪ ਨਾਲ ਗੱਠਜੋੜ ਪ੍ਰਤੀ ਸਾਨੂੰ ਕੁਝ ਨਹੀਂ ਕਿਹਾ। ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਗੱਲ ਕੀਤੀ ਜਾਂਦੀ ਹੈ। ਪ੍ਰਤਾਪ ਬਾਜਵਾ ਨੇ ਕਿਹਾ ਕਿ ਬੰਦ ਕਮਰਾ 'ਚ ਮੀਟਿੰਗ ਸੀ, ਸਾਰੀਆਂ ਗੱਲਾਂ ਅਸੀਂ ਦੱਸਿਆ, ਆਪਣਾ ਪੱਖ ਦੱਸਤਾ, ਉਹਨਾਂ ਨੇ ਸਾਡੀ ਗੱਲ ਸੁਣ ਲਈ। ਅਗਲੀ ਵਾਰੀ ਜਦੋਂ ਸਾਨੂੰ ਬੁਲਾ ਕੇ ਗੱਲ ਪੁੱਛਣਗੇ ਅਸੀਂ ਆਪਣੀ ਗੱਲ ਦੱਸ ਦਿਆਂਗੇ। ਪਰ ਪ੍ਰਗਟ ਸਿੰਘ ਹੋਰਾਂ ਨੇ ਕਹਿਤਾ ਕਿ ਕਿਸੇ ਕੀਮਤ ਤੇ ਅਸੀਂ ਆਮ ਨਾਲ ਰਲ ਕੇ ਚੋਣ ਲੜਨ ਨੂੰ ਤਿਆਰ ਨਹੀਂ। ਜੀ।
ਜੀ। Punjab Police ਦੇ ਵੱਲੋਂ ਅੱਜ ਆਪਣਾ ਇੱਕ ਸਾਲ ਦਾ ਜਿਹੜਾ ਰਿਕਾਰਡ ਉਹ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵੱਡੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਤੇ ਨਾਲ ਹੀ ਸੱਠ ਜਿਹੜੇ ਐਨਕਾਊਂਟਰ ਕੀਤੇ ਗਏ ਨੇ, ਜਿਸ ਦੇ ਵਿੱਚ ਨੌ ਗੈਂਗਸਟਰ ਜਿਹੜੇ ਉਹ ਮਾਰੇ ਗਏ ਨੇ। ਜੀ।
I G headquarter Sukhchain Singh Gill, police headquarter Chandigarh ਦੇ ਵਿੱਚ ਅੱਜ ਉਹਨਾਂ ਨੇ ਇੱਕ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ, ਉਹਦੇ ਵਿੱਚ ਇੱਕ ਸਾਲ ਦੀ ਲੇਖਾ ਜੋਖਾ ਦੱਸਿਆ ਕਿ ਸੱਠ ਐਨਕਾਊਂਟਰ ਹੋਏ, ਮੁਕਾਬਲੇ ਨੌ ਦੇ ਵਿੱਚ ਗੈਂਗਸਟਰ ਜਿਹੜੇ ਮਾਰੇ ਗਏ ਨੇ, ਚਾਰ ਸੌ ਬਿਆਸੀ ਕਥਿਤ ਦੋਸ਼ੀ ਕਾਬੂ ਕੀਤੇ ਨੇ, ਬੱਤੀ ਗੈਂਗਸਟਰਾਂ ਨਾਲ ਪੁਲਿਸ ਮੁਕਾਬਲੇ 'ਚ ਇਹ ਗੈਂਗਸਟਰ ਜ਼ਖਮੀ ਹੋਏ ਨੇ, ਪੰਜ ਸੌ ਉੱਨੀ ਹਥਿਆਰ ਬਰਾਮਦ ਕੀਤੇ ਨੇ, ਇੱਕ ਪੁਲਿਸ ਮੁਲਾਜ਼ਮ ਦੀ ਵੀ ਮੌਤ ਹੋਈ ਹੈ ਤੇ ਛੇ ਜ਼ਖਮੀ ਹੋਏ ਨੇ। ਇਹ ਸੁਖਚੈਨ ਸਿੰਘ ਗਿੱਲ ਸਾਹਿਬ ਨੇ ਅੱਜ ਜਦੋਂ ਪੁਲਿਸ ਹੈੱਡਕੁਆਟਰ ਦੇ ਉੱਤੇ ਬੈਠਕ ਕੀਤੀ ਹੈ ਤੇ ਸਾਰਾ ਕੁਝ ਦੱਸਿਆ। ਜੀ।
ਜੀ। ਉਧਰ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਮੈਂ ਪਾਰਟੀ ਨਹੀਂ ਛੱਡੀ ਸੀ, ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਲੱਗਦਾ ਹੈ ਕਿ ਉਹ ਪਾਰਟੀ ਦੇ ਵਿੱਚ ਮੁੜ ਆਉਣ ਨੂੰ ਜਿਹੜਾ ਤਿਆਰ ਨੇ।
ਉਹਨਾਂ ਨੇ ਸ਼ਰਤਾਂ ਰੱਖੀਆਂ ਹੋਈਆਂ ਨੇ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਹੋਣਾ ਬਾਕੀਆਂ ਨੂੰ ਨਾਲ ਤੋਰਨ ਦੇ ਯਤਨ ਕਰ ਰਹੇ ਨੇ। ਪਹਿਲਾਂ ਤਾਂ ਇਉਂ ਲੱਗਦਾ ਸੀ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਨੂੰ ਇਸ ਪਾਸੇ ਵੱਲ ਇਸ਼ਾਰਾ ਕੀਤਾ, ਤੋਰਿਆ ਕਿ ਤੁਸੀਂ ਸਾਰਿਆਂ ਨੂੰ ਇਕੱਠੇ ਕਰ ਲਓ ਤਦੇ ਫਾਇਦਾ ਹੈ।
ਜੀ ਜੀ।
ਪਰ ਜਦੋਂ ਬੀਬੀ ਹਰਸਿਮਰਤ ਕੌਰ ਦੇ ਸਵਾਲ ਦੇ ਉੱਤੇ ਭੜਕੇ ਅਮਿਤ ਸ਼ਾਹ ਗ੍ਰਹਿ ਮੰਤਰੀ ਕਿ ਜਿਹੜਾ ਬੰਦਾ ਮਾਫੀ ਮੰਨਣ ਨੂੰ ਤਿਆਰ ਨਹੀਂ, ਪਛਤਾਵਾ ਕਰਨ ਨੂੰ ਤਿਆਰ ਨਹੀਂ, ਇਹੋ ਜਿਹੇ ਬੰਦੇ ਨੂੰ ਕਾਹਦੀ ਮਾਫੀ?
ਹੂੰ ਜੀ
ਭਾਵ ਜਿਹੜਾ ਉਹ ਬਲਵੰਤ ਸਿੰਘ ਰਾਜੋਆਣੇ ਵਾਲਾ ਮਾਮਲਾ ਹੈ।
ਜੀ ਜੀ।
ਫੇਰ ਕੱਲ ਸੁਖਬੀਰ ਸਿੰਘ ਹੋਰਾਂ ਨੇ ਮੁਸਲਮਾਨਾਂ ਸੰਬੰਧੀ ਬਿਆਨ ਦਿੱਤਾ ਉਹਦੇ ਤੇ ਭਾਰਤੀ ਜਨਤਾ ਪਾਰਟੀ ਵਾਲੇ ਬੜੇ ਖਾਸੇ ਤਿੱਖੇ ਹੋਏ ਫਿਰਦੇ ਆ
ਜੀ, ਜੀ।
ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਮਾਫੀਆਂ ਜਿੰਨੀਆਂ ਮਰਜ਼ੀ ਕਰ ਲੈਣ ਜਦੋਂ ਤੱਕ ਸੰਗਤ ਮਾਫ ਨਹੀਂ ਕਰਦੀ, ਜਦੋਂ ਤੱਕ ਲੋਕ ਮਾਫ ਨਹੀਂ ਕਰਦੇ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨੇ ਨਾ,
ਜੀ, ਹੂੰ
ਲੀਡਰਾਂ ਨੇ ਨਹੀਂ ਪਾਉਣੀਆਂ। ਅਕਾਲੀ ਦਲ ਦੀ ਸਥਿਤੀ ਉਦੋਂ ਹੀ ਕਾਇਮ ਆਵੇਗੀ ਜਦੋਂ ਉਹ ਲੋਕਾਂ ਦੇ ਵਿੱਚ ਉਹਨਾਂ ਦੀ ਭੱਲ, ਉਹਨਾਂ ਦਾ ਅਸਰ ਦਿਖਾਈ ਦੇਵੇਗਾ।
ਜੀ। ਇੱਕ ਸੀਨੀਅਰ ਆਈਏਐਸ ਅਧਿਕਾਰੀ ਨੇ ਜਿਹੜੇ ਮੁੜ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਸਾਂਭਣ ਦੇ ਲਈ ਆਏ।
ਪੰਗੂ ਸਾਹਿਬ, ਪਹਿਲਾਂ ਬਹੁਤ ਸਾਰੇ ਜਦੋਂ ਇਹ ਰਾਜਸੀ ਲੋਕ ਹੁੰਦੇ ਆ, ਇਹਨਾਂ ਨਾਲ ਮਤਭੇਦ ਬਣ ਜਾਂਦੇ ਨੇ ਜਦੋਂ ਕੋਈ ਬੰਦਾ ਬਹੁਤ ਲੰਬਾ ਸਮਾਂ ਇੱਕ ਪਾਰਟੀ ਦੇ ਨਾਲ ਰਿਹਾ ਹੋਵੇ, ਦੂਜੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਹ ਆਪਣਾ ਚੰਮ ਬਚਾਉਣ ਵਾਸਤੇ ਡੈਪੂਟੇਸ਼ਨ ਤੇ ਚੰਡੀਗੜ੍ਹ ਚਲੇ ਜਾਂਦੇ ਆ
ਜੀ। ਜੀ, ਜੀ।
ਮਸਲਨ ਇਹਨਾਂ ਦਾ ਨਾਮ ਹੈ ਬੀਕੇ ਸਿੰਘ ਪੂਰਾ ਨਾਂ ਹੈ ਇਹਨਾਂ ਦਾ, ਸੀਨੀਅਰ ਆਈਸੀਐਸ ਅਧਿਕਾਰੀ ਨੇ ਇਹ ਬੀਕੇ ਸਿੰਘ ਹੋਰੀ, ਇਹਨਾਂ ਦਾ ਨਾਮ ਹੈ ਵਿਜੇ ਕੁਮਾਰ ਸਿੰਘ
ਜੀ, ਜੀ ਜੀ।
ਇਹ ਡੈਪੂਟੇਸ਼ਨ ਤੇ ਸੀ ਔਰ ਪੁਰਾਣੇ ਆਈਏਐਸ ਨੇ
ਜੀ ਜੀ,
ਇੱਥੋਂ ਤੱਕ ਕਿ ਮੁੱਖ ਸਕੱਤਰ ਤੋਂ ਹੀ ਉੱਚੇ ਨੇ ਤਾਜ਼ਾ ਜਾਣਕਾਰੀ ਦੇ ਮੁਤਾਬਕ ਇਹੀ ਪਤਾ ਲੱਗਿਆ ਕਿ ਇਹ ਜਿਹੜੇ ਇਹ ਬੇਨੂ ਪ੍ਰਸਾਦ ਸੀ ਉਹਨਾਂ ਦੀ ਥਾਂ ਤੇ ਹੋ ਸਕਦਾ ਮੁੱਖ ਮੰਤਰੀ ਸਾਹਿਬ ਦੇ ਪ੍ਰਿੰਸੀਪਲ ਸਕੱਤਰ ਲਾ ਦਿੱਤੇ ਜਾਣ ਚੀਫ ਪ੍ਰਿੰਸੀਪਲ ਸਕੱਤਰ, ਕਿਉਂਕਿ ਇਹਨਾਂ ਕੋਲ ਰੁਤਬਾ ਮੁੱਖ ਸਕੱਤਰ ਤੋਂ ਵੱਡਾ, ਉਹਨੂੰ ਸੀਨੀਅਰ ਹੈ
ਜੀ। ਜੀ, ਜੀ, ਜੀ।
ਮਤਲਬ ਜਦੋਂ ਵੱਡਾ ਅਧਿਕਾਰੀ ਕਿਸੇ ਦਾ ਛੋਟੇ ਵਾਲਾ ਦੇ ਥੱਲੇ ਲੱਗ ਜੇ, ਉਹਨੂੰ ਸਰ ਕਹਿਣਾ ਪੈਂਦਾ ਉੱਪਰਲੇ ਨੂੰ।
ਜੀ, ਜੀ
ਪਰ ਕਿਵੇਂ ਕਹੇ ਜਾਣਗੇ, ਕਾਫੀ ਗੁੰਝਲਦਾਰ ਹੈ। ਪਤਾ ਲੱਗਿਆ ਕਿ ਆਹੀ ਪੋਸਟ ਹੈ ਚੀਫ ਪ੍ਰਿੰਸੀਪਲ ਜਿਹੜਾ ਸਕੱਤਰ ਤੋਂ ਪ੍ਰਮੁੱਖ ਸਕੱਤਰ ਮੁੱਖ ਮੰਤਰੀ
ਜੀ ਜੀ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਅੱਜ ਪਟਿਆਲਾ ਵਿਖੇ ਸਿੱਟ ਦੇ ਅੱਗੇ ਪੇਸ਼ ਹੋਣਾ ਸੀ, ਜਿਨ੍ਹਾਂ ਨੇ ਸਿੱਟ ਅੱਗੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਜੀ।
ਭਗੂ ਸਾਹਿਬ, ਉਹ ਇਸ ਤਰ੍ਹਾਂ ਹੈਗਾ, ਉਹਨਾਂ ਨੇ ਜਦੋਂ ਇੱਕੀ ਤਰੀਕ ਨੂੰ ਇਹਨਾਂ ਨੂੰ ਬੁਲਾਇਆ ਗਿਆ ਸੀ ਉਸੇ ਵੇਲੇ ਹੀ ਕਹਿਤਾ ਸੀ ਕਿ ਭਾਈ ਸਤਾਈ ਤਰੀਕ ਨਹੀਂ ਆ ਸਕਦੇ, ਛੱਬੀ, ਸਤਾਈ, ਅਠਾਈ ਸ਼ਹੀਦੀ ਜੋੜ ਮੇਲ ਹੈ ਅੱਗੇ ਜਿਹੜੇ ਏਡੀਜੀਪੀ ਨੇ ਮੁਖਵਿੰਦਰ ਸਿੰਘ ਛੀਨਾ, ਉਹਨਾਂ ਨੇ ਤੀਹ ਤਰੀਕ ਨੂੰ ਰਿਟਾਇਰ ਹੋ ਜਾਣਾ, ਇਕੱਤੀ ਦਾ ਐਤਵਾਰ ਹੈ
ਜੀ, ਜੀ ਜੀ। ਹੂੰ ਜੀ।
ਇਹਦਾ ਮਤਲਬ ਕੱਲ ਤੱਕ, ਵੀਰਵਾਰ ਤੱਕ ਇਹ ਹੈ, ਤੇ ਫਿਰ ਦਿਨ ਤਾਂ ਰਹਿ ਗਿਆ ਵਿੱਚ ਇੱਕ
ਜੀ ਜੀ
ਸ਼ੁੱਕਰਵਾਰ ਦਾ।
ਉਹ ਕਹਿੰਦੇ ਅਸੀਂ ਇਹ ਨਹੀਂ ਆਉਣਾ, ਸਾਨੂੰ ਕੋਈ ਹੋਰ ਤਰੀਕ ਦੇ ਲਿਓ, ਜਾਂ ਤਾਂ ਇਹ ਸ਼ੁੱਕਰਵਾਰ ਨੂੰ ਬੁਲਾ ਲੈਣ।
ਹੂੰ ਹੂੰ
ਤੇ ਦੂਜਾ ਉਹਨਾਂ ਦੇ ਜਿਹੜੇ ਵਕੀਲ ਨੇ, ਕਾਨੂੰਨੀ ਸਲਾਹਕਾਰ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਪਹਿਲਾਂ ਹੀ ਕਹਿਤਾ ਸੀ।
ਹੂੰ ਜੀ।
ਦੂਜਾ ਚੀਜ਼, ਉਹਨਾਂ ਨੇ ਸਾਨੂੰ ਇੱਕ ਪ੍ਰਸ਼ਨ ਪੱਤਰ ਦਿੱਤਾ ਹੈ ਜਿਹੜਾ ਭਰ ਕੇ ਅਸੀਂ ਅਗਲੇ ਸਮੇਂ ਦੇ ਵਿੱਚ ਲੈ ਕੇ ਆਉਣਾ ਹੈ।
ਜੀ।
ਇਸ ਕਰਕੇ ਅਸੀਂ ਜਿਹੜਾ ਥੋੜ੍ਹਾ ਜਿਹਾ ਮੈਨੂੰ ਨਹੀਂ ਲੱਗਦਾ ਕਿ ਹੁਣ ਸ਼ੁੱਕਰਵਾਰ ਵਾਲੇ ਦਿਨ ਬੁਲਾਇਆ ਜਾਵੇਗਾ। ਜੇ ਬੁਲਾਉਣਗੇ, ਇਹਦਾ ਨੁਕਸਾਨ ਹਾਕਮ ਧਿਰ ਨੂੰ ਹੀ ਹੋਣਾ ਹੈ।
ਜੀ।
ਕੇਸ ਪੁਰਾਣਾ ਹੈ, ਇੱਕੀ ਦੇ ਵਿੱਚ ਦਰਜ ਹੋਇਆ ਸੀ, ਜਦੋਂ ਚੰਨੀ ਹੋਰਾਂ ਦੀ ਸਰਕਾਰ ਥੋੜ੍ਹਾ ਚਿਰ ਬਣਿਆ ਸੀ, ਜਦੋਂ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ ਮੈਂ ਕਰਾਤਾ
ਜੀ,
ਤੇ ਬੜਾ ਕੁਛ। ਉਦੋਂ ਬਾਅਦ ਤਾਂ ਜਲੰਧਰ ਅਖਬਾਰ ਸਮੂਹ ਦੇ ਸਮਾਗਮ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਮਜੀਠੀਆ ਸਾਹਿਬ ਨੂੰ ਜੱਫੀ ਵੀ ਪਾ ਲਈ ਸੀ।
ਜੀ।
ਸੋ ਇਹਨਾਂ ਰਾਜਸੀ ਲੋਕਾਂ ਦਾ ਆਪੋ ਆਪਣਾ ਕੰਮ ਹੈ, ਪਰ ਲੱਗਦਾ ਨਹੀਂ ਕਿ ਛੀਨਾ ਸਾਹਿਬ ਦੇ ਕੋਲ ਇਹ ਪੇਸ਼ ਹੋਣਗੇ।
ਜੀ, ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਸਾਨੂੰ ਦਿਓ ਇਜਾਜ਼ਤ, ਧੰਨਵਾਦ।